ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਤੋਂ ਬੋਲਦੇ ਆ ਕਿ ਜਿਹੜਾ ਥੋੜੇ ਦਿਨ ਪਹਿਲਾਂ, 3-4 ਦਿਨ ਪਹਿਲਾਂ ਇੱਕ ਮੁੱਦਾ ਸੀ Nandpur Kalour ਟੂਰਨਾਮੈਂਟ ਦਾ, ਤੇ ਸਾਡਾ ਮੁੰਡਾ ਸੀ ਗੋਸ਼ਾ, ਉੱਥੋਂ ਬੈਸਟ ਰੇਡਰ ਨਿਕਲਿਆ ਸੀ। ਇਹਨਾਂ ਦਾ ਟਰੈਕਟਰ ਦਾ ਕੋਈ ਮਸਲਾ ਸੀਗਾ ਤੇ ਉਹ ਸਾਡੀ ਉਹ ਕਮੇਟੀ ਨਾਲ ਗੱਲਬਾਤ ਹੋ ਗਈ ਆ। ਸਾਡਾ ਉਹਨਾਂ ਨਾਲ ਪੂਰੇ ਸੈਟੀਸਫਾਈਡ ਆ ਅਸੀਂ ਇੱਕ ਦੂਜੇ ਨਾਲ, ਤੇ ਜਿਹੜਾ ਮਸਲਾ ਸੀ ਇਹ ਨਿਬੜ ਚੁੱਕਿਆ। ਤੇ ਹੁਣ ਮੇਰਾ ਬਾਈ ਇਹਦੇ ਤੇ ਰੇਤਾ ਪਾਓ, ਤੇ ਇਹ ਸਾਡਾ ਨਗਰ ਬੈਠਾ ਸਾਰਾ ਇਹ ਗੱਲ ਨਾਲ ਸਹਿਮਤ ਹੈ, ਤੇ ਸਾਡੀ ਉਧਰ ਕਮੇਟੀ ਨਾਲ ਵੀ ਗੱਲ ਹੋ ਗਈ ਆ। ਇਸ ਤੋਂ ਬਾਅਦ ਇਹਦਾ ਕੋਈ ਮਸਲਾ ਨਹੀਂ ਰਿਹਾ। ਤੇ ਇਹਨੂੰ ਥੋੜਾ ਜਿਹਾ ਵਿੱਚ ਜਿਹੜੇ ਨਕਲੀ ਕੋਚ ਆ, ਬਸ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੋਂ ਪਰਹੇਜ਼ ਕਮੇਟੀ ਵੀ ਕਰੇ ਤੇ ਪਲੇਅਰ ਵੀ ਕਰਨ।
ਤੇ ਕਬੱਡੀ ਪਲੇਅਰਾਂ ਦਾ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਗੋਸ਼ੇ ਦੇ ਨਾਲ ਖੜੇ ਆ, ਪਲੇਅਰ ਦਾ ਸਾਥ ਦਿੱਤਾ। ਜਿੱਦਾਂ ਬਾਈ ਨੇ ਦੱਸਿਆ, ਵਿੱਚ ਜਿਹੜੀ ਮਿਸ ਅੰਡਰਸਟੈਂਡਿੰਗ ਸੀ ਉਹ ਕੋਚਾਂ ਨੇ ਬਣਾਤੀ ਹੈ, ਨਕਲੀ ਕੋਚਾਂ ਨੇ। ਕੋਚ ਅਸਲੀ ਆਪਾਂ ਵਰਤ ਜਾਂਦੇ ਆ ਸ਼ਬਦ ਕੋਚ, ਪਰ ਕੋਚ ਇੱਦਾਂ ਦੇ ਵੀ ਆ ਜਿਨ੍ਹਾਂ ਨੇ ਹੀਰੇ ਤਰਾਸ਼ੇ ਆ, ਪਰ ਜਿਹੜੇ ਮੇਰੇ ਵਰਗੇ ਨਕਲੀ ਕੋਚ ਬਣੇ ਫਿਰਦੇ ਆ, ਦੋ ਇੱਧਰੋਂ ਫੜ ਲਏ, ਦੋ ਇੱਧਰੋਂ ਫੜ ਲਏ, ਪਲੇਅਰਾਂ ਨੂੰ ਦੱਸਣਾ ਕੁਝ ਹੋਰ ਹੈ, ਕਰਨਾ ਕੁਝ ਹੋਰ ਹੈ, ਉਹ ਬੰਦਿਆਂ ਦਾ ਸਾਰਾ ਇਹ ਪਾਇਆ ਹੋਇਆ ਸੀਗਾ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।